ਕੇਂਦਰ ਸਰਕਾਰ ਤੋਂ ਆਪਣੀਆਂ ਮੰਗਾਂ ਮਨਾਉਣ ਦੇ ਲਈ ਸ਼ੰਭੂ ਅਤੇ ਖਨੌਰੀ ਬਾਰਡਰ ਵਿਖੇ ਧਰਨਿਆਂ ਤੇ ਬੈਠੇ ਕਿਸਾਨਾਂ ਦੇ ਵੱਲੋਂ ਅੱਜ 30 ਦਸੰਬਰ ਨੂੰ ਪੰਜਾਬ ਬੰਦ ਦੇ ਦਿੱਤੇ ਸੱਦੇ ਨੂੰ ਭਰਵਾਂ ਹੁੰਗਾਰਾ ਮਿਲਿਆ ਹੈ। ਬੰਦ ਦੇ ਦੌਰਾਨ ਸੜਕੀ ਅਤੇ ਰੇਲਵੇ ਆਵਾਜਾਈ ਪ੍ਰਭਾਵਿਤ ਹੋਈ, ਬਾਜ਼ਾਰਾਂ 'ਚ ਦੁਕਾਨਾਂ ਬੰਦ ਰਹੀਆਂ। ਹਾਲਾਂਕਿ ਕਈ ਬਾਜ਼ਾਰ ਖੁੱਲ੍ਹੇ ਵੀ ਰਹੇ। ਪੈਟਰੋਲ ਪੰਪ, ਗੈਸ ਸਟੇਸ਼ਨ, ਸਬਜ਼ੀ ਮੰਡੀਆਂ ਖੁੱਲ੍ਹੀਆਂ ਰਹੀਆਂ। ਦੁੱਧ ਦੀ ਸਪਲਾਈ ਵੀ ਬੰਦ ਦੇ ਘੇਰੇ ਤੋਂ ਬਾਹਰ ਰਹੀ। ਬਹੁਤੀਆਂ ਥਾਵਾਂ ਉੱਪਰ ਤਾਂ ਲੋਕਾਂ ਨੇ ਖੁਦ ਦੀ ਦੁਕਾਨਾਂ ਤੇ ਹੋਰ ਕਾਰੋਬਾਰ ਬੰਦ ਰੱਖ ਕੇ ਬੰਦ ਨੂੰ ਸਮਰਥਨ ਦਿੱਤਾ ਹੈ, ਜਦਕਿ ਕੁਝ ਥਾਈਂ ਦੁਕਾਨਦਾਰਾਂ ਦੇ ਵੱਲੋਂ ਦੁਕਾਨਾਂ ਖੁੱਲ੍ਹੀਆਂ ਵੀ ਰੱਖੀਆਂ ਗਈਆਂ। ਕੇਂਦਰ ਸਰਕਾਰ ਤੋਂ ਆਪਣੀਆਂ ਮੰਗਾਂ ਮਨਾਉਣ ਦੇ ਲਈ ਸ਼ੰਭੂ ਅਤੇ ਖਨੌਰੀ ਬਾਰਡਰ ਵਿਖੇ ਧਰਨਿਆਂ ਤੇ ਬੈਠੇ ਕਿਸਾਨਾਂ ਦੇ ਵੱਲੋਂ ਅੱਜ 30 ਦਸੰਬਰ ਨੂੰ ਪੰਜਾਬ ਬੰਦ ਦੇ ਦਿੱਤੇ ਸੱਦੇ ਨੂੰ ਭਰਵਾਂ ਹੁੰਗਾਰਾ ਮਿਲਿਆ ਹੈ। ਬੰਦ ਦੇ ਦੌਰਾਨ ਸੜਕੀ ਅਤੇ ਰੇਲਵੇ ਆਵਾਜਾਈ ਪ੍ਰਭਾਵਿਤ ਹੋਈ, ਬਾਜ਼ਾਰਾਂ 'ਚ ਦੁਕਾਨਾਂ ਬੰਦ ਰਹੀਆਂ। ਹਾਲਾਂਕਿ ਕਈ ਬਾਜ਼ਾਰ ਖੁੱਲ੍ਹੇ ਵੀ ਰਹੇ। ਪੈਟਰੋਲ ਪੰਪ, ਗੈਸ ਸਟੇਸ਼ਨ, ਸਬਜ਼ੀ ਮੰਡੀਆਂ ਖੁੱਲ੍ਹੀਆਂ ਰਹੀਆਂ। ਦੁੱਧ ਦੀ ਸਪਲਾਈ ਵੀ ਬੰਦ ਦੇ ਘੇਰੇ ਤੋਂ ਬਾਹਰ ਰਹੀ। ਬਹੁਤੀਆਂ ਥਾਵਾਂ ਉੱਪਰ ਤਾਂ ਲੋਕਾਂ ਨੇ ਖੁਦ ਦੀ ਦੁਕਾਨਾਂ ਤੇ ਹੋਰ ਕਾਰੋਬਾਰ ਬੰਦ ਰੱਖ ਕੇ ਬੰਦ ਨੂੰ ਸਮਰਥਨ ਦਿੱਤਾ ਹੈ, ਜਦਕਿ ਕੁਝ ਥਾਈਂ ਦੁਕਾਨਦਾਰਾਂ ਦੇ ਵੱਲੋਂ ਦੁਕਾਨਾਂ ਖੁੱਲ੍ਹੀਆਂ ਵੀ ਰੱਖੀਆਂ ਗਈਆਂ। ਕੇਂਦਰ ਸਰਕਾਰ ਤੋਂ ਆਪਣੀਆਂ ਮੰਗਾਂ ਮਨਾਉਣ ਦੇ ਲਈ ਸ਼ੰਭੂ ਅਤੇ ਖਨੌਰੀ ਬਾਰਡਰ ਵਿਖੇ ਧਰਨਿਆਂ ਤੇ ਬੈਠੇ ਕਿਸਾਨਾਂ ਦੇ ਵੱਲੋਂ ਅੱਜ 30 ਦਸੰਬਰ ਨੂੰ ਪੰਜਾਬ ਬੰਦ ਦੇ ਦਿੱਤੇ ਸੱਦੇ ਨੂੰ ਭਰਵਾਂ ਹੁੰਗਾਰਾ ਮਿਲਿਆ ਹੈ। ਬੰਦ ਦੇ ਦੌਰਾਨ ਸੜਕੀ ਅਤੇ ਰੇਲਵੇ ਆਵਾਜਾਈ ਪ੍ਰਭਾਵਿਤ ਹੋਈ, ਬਾਜ਼ਾਰਾਂ 'ਚ ਦੁਕਾਨਾਂ ਬੰਦ ਰਹੀਆਂ। ਹਾਲਾਂਕਿ ਕਈ ਬਾਜ਼ਾਰ ਖੁੱਲ੍ਹੇ ਵੀ ਰਹੇ। ਪੈਟਰੋਲ ਪੰਪ, ਗੈਸ ਸਟੇਸ਼ਨ, ਸਬਜ਼ੀ ਮੰਡੀਆਂ ਖੁੱਲ੍ਹੀਆਂ ਰਹੀਆਂ। ਦੁੱਧ ਦੀ ਸਪਲਾਈ ਵੀ ਬੰਦ ਦੇ ਘੇਰੇ ਤੋਂ ਬਾਹਰ ਰਹੀ। ਬਹੁਤੀਆਂ ਥਾਵਾਂ ਉੱਪਰ ਤਾਂ ਲੋਕਾਂ ਨੇ ਖੁਦ ਦੀ ਦੁਕਾਨਾਂ ਤੇ ਹੋਰ ਕਾਰੋਬਾਰ ਬੰਦ ਰੱਖ ਕੇ ਬੰਦ ਨੂੰ ਸਮਰਥਨ ਦਿੱਤਾ ਹੈ, ਜਦਕਿ ਕੁਝ ਥਾਈਂ ਦੁਕਾਨਦਾਰਾਂ ਦੇ ਵੱਲੋਂ ਦੁਕਾਨਾਂ ਖੁੱਲ੍ਹੀਆਂ ਵੀ ਰੱਖੀਆਂ ਗਈਆਂ। ਕੇਂਦਰ ਸਰਕਾਰ ਤੋਂ ਆਪਣੀਆਂ ਮੰਗਾਂ ਮਨਾਉਣ ਦੇ ਲਈ ਸ਼ੰਭੂ ਅਤੇ ਖਨੌਰੀ ਬਾਰਡਰ ਵਿਖੇ ਧਰਨਿਆਂ ਤੇ ਬੈਠੇ ਕਿਸਾਨਾਂ ਦੇ ਵੱਲੋਂ ਅੱਜ 30 ਦਸੰਬਰ ਨੂੰ ਪੰਜਾਬ ਬੰਦ ਦੇ ਦਿੱਤੇ ਸੱਦੇ ਨੂੰ ਭਰਵਾਂ ਹੁੰਗਾਰਾ ਮਿਲਿਆ ਹੈ। ਬੰਦ ਦੇ ਦੌਰਾਨ ਸੜਕੀ ਅਤੇ ਰੇਲਵੇ ਆਵਾਜਾਈ ਪ੍ਰਭਾਵਿਤ ਹੋਈ, ਬਾਜ਼ਾਰਾਂ 'ਚ ਦੁਕਾਨਾਂ ਬੰਦ ਰਹੀਆਂ। ਹਾਲਾਂਕਿ ਕਈ ਬਾਜ਼ਾਰ ਖੁੱਲ੍ਹੇ ਵੀ ਰਹੇ। ਪੈਟਰੋਲ ਪੰਪ, ਗੈਸ ਸਟੇਸ਼ਨ, ਸਬਜ਼ੀ ਮੰਡੀਆਂ ਖੁੱਲ੍ਹੀਆਂ ਰਹੀਆਂ। ਦੁੱਧ ਦੀ ਸਪਲਾਈ ਵੀ ਬੰਦ ਦੇ ਘੇਰੇ ਤੋਂ ਬਾਹਰ ਰਹੀ। ਬਹੁਤੀਆਂ ਥਾਵਾਂ ਉੱਪਰ ਤਾਂ ਲੋਕਾਂ ਨੇ ਖੁਦ ਦੀ ਦੁਕਾਨਾਂ ਤੇ ਹੋਰ ਕਾਰੋਬਾਰ ਬੰਦ ਰੱਖ ਕੇ ਬੰਦ ਨੂੰ ਸਮਰਥਨ ਦਿੱਤਾ ਹੈ, ਜਦਕਿ ਕੁਝ ਥਾਈਂ ਦੁਕਾਨਦਾਰਾਂ ਦੇ ਵੱਲੋਂ ਦੁਕਾਨਾਂ ਖੁੱਲ੍ਹੀਆਂ ਵੀ ਰੱਖੀਆਂ ਗਈਆਂ।